ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਹੋ ਤੁਸੀਂ ਸਾਰੇ ਜਾਣੇ? ਹੋਪ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ।
ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਵੀ ਤੁਹਾਨੂੰ ਸਾਰਿਆਂ ਨੂੰ।
ਅਸੀਂ ਤੁਹਾਡੇ ਆਪਣੇ ਹਰਪ੍ਰੀਤ ਕੌਰ, ਅਮਨਪ੍ਰੀਤ ਕੌਰ ਤੇ ਸਾਹਮਣੇ ਬੈਠੇ ਨੇ ਜਸ਼ਨ ਰਾਏ ਤੇ ਇੱਕ ਅੰਕਲ, ਮੈਂ ਉਹਨਾਂ ਦਾ ਨਾਮ ਨਹੀਂ ਲੈਣਾ।
ਹਾਂਜੀ ਹਾਂਜੀ
ਠੀਕ ਹੈ, ਅੱਜ ਅਸੀਂ ਚੱਲੇ ਹਾਂ ਪਹਾੜਾਂ 'ਚ। ਅਸੀਂ ਹਜੇ ਦੇਖਣਾ ਹੈ ਕਿ ਅਸੀਂ ਜਾ ਕਿੱਥੇ ਰਹੇ ਹਾਂ। ਅਸੀਂ ਜਸਟ ਇੰਨਾ ਕੁ ਸੋਚ ਕੇ ਚੱਲੇ ਹਾਂ ਕਿ ਅਸੀਂ ਪਹਾੜਾਂ 'ਚ ਜਾ ਰਹੇ ਹਾਂ, ਤਾਂ ਅਸੀਂ ਜਿੱਥੇ ਜਿੱਥੇ ਰੁਕਾਂਗੇ ਉਹ ਤੁਹਾਨੂੰ ਸਾਰਾ ਸ਼ੋਅ ਕਰਾਂਗੇ, ਸਾਡੀ ਸਾਰੀ ਜਰਨੀ ਸ਼ੋਅ ਕਰਾਂਗੇ। ਹਜੇ ਸਾਡੇ ਦੋ ਮੈਂਬਰਸ ਹੋਰ ਆਉਣੇ ਨੇ, ਜਦੋਂ ਆ ਗਏ ਆਪਾਂ ਫੇਰ ਵਲੌਗ ਕੰਟੀਨਿਊ ਕਰਾਂਗੇ।
ਹਾਂਜੀ, ਮਿਲਵਾਉਂਦੇ ਅਸੀਂ ਤੁਹਾਨੂੰ ਉਹਨਾਂ ਨਾਲ ਵੀ।
ਕਿਵੇਂ ਹੋ ਤੁਸੀਂ ਸਾਰੇ ਜਾਣੇ? ਤੇ ਅਸੀਂ ਚੱਲੇ ਅੱਜ ਪਹਾੜਾਂ 'ਚ ਤੇ ਸਾਡੇ ਨਾਲ ਨੇ ਅੰਕਲ ਤੇ ਆਪਣਾ ਬਲੌਗ ਸਟਾਰਟ ਹੋਇਆ ਵਾ ਇੱਧਰ ਪਿੱਛੇ ਸੀ ਕਿਵੇਂ ਦੇਖ ਰਹੀ ਅੱਗੇ ਨੂੰ। ਤੇ ਉਹ ਸਾਡੇ ਆਂਟੀ ਜੀ ਤੇ ਸਾਡੇ ਅੰਕਲ ਜੀ, ਅੰਕਲ ਜੀ ਇੱਥੇ ਡਰਾਈਵ ਕਰ ਰਹੇ ਨੇ ਤੇ ਇਹ ਆਏ ਨੇ ਬਠਿੰਡੇ ਤੋਂ। ਤੁਹਾਡਾ ਨਾਮ ਕੀ ਹੈ? ਸੁੱਖੀ, ਸੁੱਖੀ ਸਿੱਧੂ। ਤੇ ਇਹ ਵੀ ਸਿੱਧੂ ਨੇ, ਹਰਪ੍ਰੀਤ ਸਿੱਧੂ, ਦੋਨੇ ਸਿੱਧੂ ਸਿੱਧੂ।
ਦੋਨੇ ਸਿੱਧੂ ਸਿੱਧੂ
ਤੇ ਚਲੋ ਅਸੀਂ ਤੁਹਾਨੂੰ ਅੱਗੇ ਦਾ ਨਜ਼ਾਰਾ ਦਿਖਾਉਂਦੇ ਹਾਂ ਤੇ ਕੀ ਕੀ ਮਤਲਬ ਅਸੀਂ ਇੰਜੋਏ ਕਰਾਂਗੇ, ਉਹ ਸਭ ਤੁਹਾਨੂੰ ਚੀਜ਼ ਦਿਖਾਵਾਂਗੇ। ਤੇ ਚਲੋ ਤੁਸੀਂ ਸਾਡੀ ਵੀਡੀਓ ਨੂੰ ਅੱਗੇ ਅੱਗੇ ਦੇਖਦੇ ਰਹੋ। ਪਹੁੰਚ ਗਏ ਜੀ ਜੀਰਕਪੁਰ ਤੇ ਇਹ ਲੋ ਜੀ, ਇਹ ਸੋ ਗਿਆ ਨੀਚੇ। ਇਹਦਾ ਜਾ ਕੇ ਹੀ ਪਤਾ ਲੱਗੂ ਵੀ ਸ਼ਿਮਲੇ ਪਹੁੰਚ ਗਏ। ਹਾਂ ਟੰਟਨਾ। ਲੋ ਜੀ, ਅਸੀਂ ਪਹੁੰਚ ਚੁੱਕੇ ਹਾਂ ਜੀ ਪਹਾੜਾਂ 'ਚ। ਤੁਹਾਨੂੰ ਹੁਣ ਪਹਾੜ ਦਿਖ ਹੀ ਰਹੇ ਨੇ ਸਾਡੇ ਤੇ ਅਸੀਂ ਹੁਣ ਬਸ ਕਰਨ ਲੱਗੇ ਹਾਂ ਜੀ ਇੰਜੋਏ ਥੋੜੇ ਕੁ ਟਾਈਮ ਤੱਕ। ਹਾਲ ਤਾਂ ਹਜੇ ਅਸੀਂ ਪੰਚਕੂਲਾ ਟੱਪ ਕੇ ਪਹਿਲੀ ਪਹਾੜੀ ਤੇ ਹੀ ਪਹੁੰਚੇ ਹਾਂ ਜੀ। ਤੇ ਆਪਣੇ ਬਲੌਗ ਦੋ ਚੱਲਦੇ ਨੇ ਜੀ, ਤਿੰਨ ਬਲੌਗ ਚੱਲ ਰਹੇ ਨੇ ਜੀ ਆਪਣੇ। ਤੇ ਤੁਸੀਂ ਇੰਜੋਏ ਕਰੋ। ਦੇਖੋ ਕਿੰਨੀ ਤਕੜੀ ਪਹਾੜੀ, ਵਾਹ ਜੀ ਵਾਹ, ਦੇਖਣ ਦਾ ਨਜ਼ਾਰਾ ਦੇਖੋ ਜੀ। ਕਿੰਨੀਆਂ ਝਿੰਗਾਂ ਜੀ, ਇਹ ਦੇਖੋ ਤੁਸੀਂ, ਝਿੰਗਾਂ ਬਹੁਤ ਜ਼ਿਆਦਾ ਨੇ ਜੀ, ਹੱਦ ਤੋਂ ਜ਼ਿਆਦਾ ਝਿੰਗਾਂ ਨੇ ਜੀ।
ਖਤਰਨਾਕ ਮੋੜ ਆ ਗਿਆ ਜੀ।
ਖਤਰਨਾਕ ਮੋੜ ਆ ਗਿਆ ਜੀ। ਇਹ ਪਹਾੜੀ ਇੱਕ ਵਿਚਾਰੀ ਰਹਿ ਗਈ, ਅਲੱਗ ਹੋ ਗਈ ਹੈ ਸਾਰਿਆਂ ਤੋਂ। ਤੇ ਦੇਖੋ ਕਿੰਨੀ ਤਕੜੀ ਪਹਾੜੀ ਹੈ ਜੀ।
ਇਹ ਤਾਂ ਸਾਰੇ ਦੂਰ ਨੇ।
ਜੇ ਕੋਈ ਉੱਤੇ ਚੜ ਗਿਆ ਜੀ, ਉਤਰਨਾ ਮੁਸ਼ਕਿਲ ਹੈ ਜੀ, ਬਹੁਤ ਮੁਸ਼ਕਿਲ ਹੈ ਜੀ, ਬਹੁਤ ਮੁਸ਼ਕਿਲ ਹੈ, ਬਹੁਤ ਜ਼ਿਆਦਾ।
ਨਹੀਂ, ਬਸ ਇੱਕ ਛਾਲ ਮਾਰਨੀ ਹੈ।
ਚੜੂਗੇ ਕਿਉਂ ਉੱਪਰ?
ਬਸ ਹੁਣ ਅਸੀਂ ਅੱਗੇ ਜਾ ਕੇ ਦਿਖਾਉਂਦੇ ਹਾਂ ਜੀ। ਆਹ ਟਾਵਰ ਜਿਹਾ ਗਿਆ, ਟਾਵਰ ਜੇ ਟੱਪ ਕੇ ਬਸ ਅਸੀਂ ਹੁਣ ਐਂਟਰ ਹੋ ਗਏ ਜੀ। ਐਂਟਰ ਹੋਣ ਤੋਂ ਬਾਅਦ ਜੀ ਅਸੀਂ ਕਿੱਥੇ ਕੀ ਖਾਵਾਂਗੇ ਜੀ, ਉਹ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ ਜੀ, ਖਾਣ ਪੀਣ ਤੋਂ ਲੈ ਕੇ ਜੀ ਗੱਡੀ ਤੱਕ ਦਾ ਰੂਟ।
ਦਿਖ ਨਹੀਂ ਰਹੀ।
ਆ ਬੱਲਾ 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 ਬੱਲਾ, ਅੱਡਾ ਪਹਾੜ, ਉਹ ਆ ਗਈ ਬਰਫ।
ਉਹ ਤਾਂ ਆਇਆ ਨਹੀਂ ਹੈਗਾ, ਆਈ ਲਵ ਹਿਮਾਚਲ।
ਲੰਘ ਵੀ ਗਿਆ ਆਂਟੀ।
ਉਹ ਦੇਖੋ ਲੰਘ ਗਈ, ਉਹ ਦੇਖੋ ਜੀ।
ਨਹੀਂ ਤੇ ਇਹਦੇ ਵਿੱਚ ਨਹੀਂ ਲਿਆ।
ਨਾ ਫਿਰ ਗੱਡੀ ਇੱਧਰ ਸੀ।
ਗੱਡੀ ਮੈਂ ਤਾਂ ਤੁਹਾਨੂੰ ਕੈਪਚਰ ਕਰਨੀ ਆ।
ਅੱਛਾ।
ਹਨਾ, ਉਹ ਹੈ ਨਹੀਂ ਜਿਵੇਂ ਆ ਪਹਾੜਾਂ ਜਿਹੇ ਚ ਉਹ ਰਹਿੰਦੇ ਹੁੰਦੇ ਨਾ, ਬਾਂਦਰ ਬੂੰਦਰ ਜਿਹੇ ਹੈ ਨਹੀਂ ਹਨਾ।
ਨਹੀਂ ਆਂਟੀ, ਦੁਬਾਰਾ ਬਣਾਓ। ਦੁਬਾਰਾ ਬਣਾਓ।
ਅੰਕਲ, ਇੱਥੇ ਆਪਾਂ ਕੋਈ ਖੋਜ ਕਰਕੇ ਜਾਵਾਂਗੇ, ਆਪਾਂ ਕਰਾਂਗੇ ਇੱਥੇ ਖੋਜ ਜੀ, ਸੋਨਾ ਸੋਨਾ ਲੱਭ ਕੇ ਜਾਵਾਂਗੇ, ਕਬਾੜ ਕੋੜ ਚ ਕੁਛ ਮਿਲੇ ਜਾਵੇ।
ਅੱਗੇ ਆਓ। ਕਾਦੀ?
ਮਿਲ ਜੂ।
ਜਸ਼ਨ ਖੋਜ ਕਰੂਗਾ ਜੀ, ਇੱਥੇ ਸੋਨਾ ਲੱਭ ਕੇ ਲੈ ਕੇ ਜਾਊਗਾ।
ਨਹੀਂ ਗਏ।